ਬਾਰਾਂ ਪਿੰਡਾਂ ਨੂੰ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਸਤਾਈ ਲੱਖ ਰੁਪਏ ਦੀ ਵਿਕਾਸ ਕਾਰਜਾਂ ਲਈ ਦਿੱਤੀ ਵੱਡੀ ਗ੍ਰਾਂਟ।
ਨਾਭਾ ਵਿਧਾਨ ਸਭਾ ਦੇ ਪਿੰਡ ਤੁੰਗਾ ਦੇ ਵਿੱਚ ਇਸੇ ਸਾਲ ਜੁਲਾਈ ਮਹੀਨੇ ਜਦੋਂ ਝੋਨੇ ਦਾ ਸੀਜ਼ਨ ਸੀ, ਬਹੁਤ ਹੀ ਦੁਖਦਾਈ ਘਟਨਾ ਹੋਈ ਸੀ ਕਿ ਟਰੈਕਟਰ ਦੇ ਨਾਲ ਮਨਰੇਗਾ ਜਿਹੜੇ ਮੁਲਾਜ਼ਮ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਦੋ ਮੌਤਾਂ ਹੋ ਗਈਆਂ ਸੀਗੀਆਂ। ਸੋ ਪ੍ਰਪੋਜ਼ਲ ਬਣਾ ਕੇ ਭੇਜੀ ਸੀ ਕਿ ਸਰਕਾਰ ਕੋਈ ਮਦਦ ਕਰੇ, ਤਾਂ ਦੋ ਜਣੇ ਜਿਨ੍ਹਾਂ ਦੀ ਮੌਤ ਹੋਈ, ਜਿਹਦੇ ਵਿੱਚ ਜਰਨੈਲ ਕੌਰ ਪਤਨੀ ਜੋਗਿੰਦਰ ਸਿੰਘ ਉਮਰ ਸੱਤਰ ਸਾਲ ਸੀਗੀ ਔਰ ਦ੍ਰੋਪਦੀ ਪਤਨੀ ਭਾਗ ਸਿੰਘ ਉਮਰ ਇਕਤਾਲੀ ਸਾਲ ਸੀਗੀ। ਇਹਨਾਂ ਨੂੰ ਚਾਰ ਚਾਰ ਲੱਖ ਰੁਪਏ, ਯਾਨੀ ਕਿ ਦੋ ਲੱਖ ਪਹਿਲਾਂ ਮਿਲੇ ਸੀ, ਦੋ ਲੱਖ ਹੁਣ ਅਸੀਂ ਅੱਜ ਚੈੱਕ ਦਿੱਤੇ ਨੇ। ਜਿਹੜੇ ਫੱਟੜ ਹੋਏ ਸੀਗੇ, ਜ਼ਖਮੀ ਹੋਏ ਸੀ, ਉਹਨਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਇਆ, ਜਿਹੜੇ ਬਹੁਤ ਮਾਮੂਲੀ ਸੱਟਾਂ ਲੱਗੀਆਂ ਸੀ ਉਹਨਾਂ ਨੂੰ ਵੀ ਜਿਹੜੇ ਸਰਕਾਰ ਵੱਲੋਂ ਚੈੱਕ ਕੁਛ ਦਿੱਤੇ ਗਏ ਨੇ ਤਾਂ ਕਿ ਉਹਨਾਂ ਨੂੰ ਮਾਲੀ ਮਦਦ ਜਿਹੜੀ ਦਿੱਤੀ ਜਾ ਸਕੇ। ਸੋ ਸਾਰੇ ਪਰਿਵਾਰ ਜਿਹੜੇ ਨੇ ਗਰੀਬ ਪਰਿਵਾਰ ਨੇ, ਜਿਹੜੇ ਮਨਰੇਗਾ ਦੇ ਵਿੱਚ ਕੰਮ ਕਰਦੇ ਨੇ ਔਰ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ ਇਹਨਾਂ ਦੀ ਮਾਲੀ ਮਦਦ ਜਿਹੜੀ ਕੀਤੀ ਗਈ ਹੈ। ਔਰ ਅੱਗੇ ਤੋਂ ਅਰਦਾਸ ਕਰਦੇ ਸੱਚੇ ਪਾਤਸ਼ਾਹ ਚਰਨਾਂ 'ਚ ਵੀ ਕਿਸੇ ਵੀ ਮਨਰੇਗਾ ਵਰਕਰ ਨੂੰ ਜਿਹੜਾ ਸੜਕਾਂ 'ਤੇ ਕੰਮ ਕਰਦਾ, ਕਿ ਜਿਹੜਾ ਸਰਕਾਰ ਦੇ ਅਧੀਨ ਇਸ ਪਾਲਿਸੀ 'ਚ ਕੰਮ ਕਰਦਾ, ਕਿਸੇ ਦੀ ਤੱਤੀ ਵਾ ਵੀ ਨਾ ਲੱਗੇ। ਅਸੀਂ ਅਰਦਾਸ ਕਰਦੇ ਹਾਂ ਜਿਹੜੀਆਂ ਦੋ ਰੂਹਾਂ ਸਾਡੇ ਤੋਂ ਵਿਛੜ ਕੇ ਚਲੇ ਗਈਆਂ, ਉਹਨਾਂ ਦੀ ਅਰਦਾਸ ਕਰਕੇ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਇਸੇ ਸਾਲ ਹੀ ਜੁਲਾਈ ਜਦੋਂ ਝੋਨੇ ਦਾ ਸੀਜ਼ਨ ਚੱਲਦਾ ਸੀ, ਇੱਕ ਬਹੁਤ ਹੀ ਮਾੜੀ ਘਟਨਾ ਜਿਹੜੀ ਹੈ ਪਿੰਡ ਤੁੰਗਾ ਦੇ ਵਿੱਚ ਹੋਈ ਸੀ ਕਿ ਮਨਰੇਗਾ ਦੇ ਸਾਡੇ ਜਿਹੜੇ ਵਰਕਰ ਕੰਮ ਕਰ ਰਹੇ ਸੀਗੇ ਔਰ ਇੱਕ ਟਰੈਕਟਰ ਜਿਹੜਾ ਸੀਗਾ ਉਹਦੇ ਨਾਲ ਐਕਸੀਡੈਂਟ ਹੋ ਗਿਆ ਸੀਗਾ ਸੜਕ ਦੇ ਉੱਪਰ, ਜਿਹਦੇ ਨਾਲ ਦੋ ਮੌਤਾਂ ਹੋ ਗਈਆਂ ਸੀਗੀਆਂ, ਬਾਕੀ ਜਿਹੜੇ ਨੇ ਫੱਟੜ ਹੋਏ ਸੀ। ਸੋ ਦਸ ਟੋਟਲ ਵਿਅਕਤੀ ਸੀਗੇ ਮਨਰੇਗਾ ਦੇ ਜਿਹੜੇ ਮੁਲਾਜ਼ਮ ਸੀਗੇ, ਅਤੇ ਉਹਨਾਂ ਲਈ ਅਸੀਂ ਪ੍ਰਪੋਜ਼ਲ ਬਣਾ ਕੇ ਭੇਜ ਭੇਜੀ ਸੀ ਐਸ ਡੀ ਐਮ ਸਾਹਿਬ ਦੇ ਜ਼ਰੀਏ, ਅਤੇ ਚੌਦਾਂ ਚਾਰ ਲੱਖ ਬਾਰਾਂ ਹਜ਼ਾਰ ਛੇ ਸੌ ਦੋ ਰੁਪਏ ਜਿਹੜੇ ਆ ਉਹ ਸਰਕਾਰ ਵੱਲੋਂ ਆਏ ਨੇ। ਅੱਜ ਜਿਹੜੇ ਦੋ ਡੈਥਾਂ ਹੋਈਆਂ ਸੀਗੀਆਂ ਜੀ, ਉਹਦੇ ਵਿੱਚੋਂ ਜਰਨੈਲ ਕੌਰ ਪਤਨੀ ਜੋਗਿੰਦਰ ਸਿੰਘ ਉਮਰ ਸੱਤਰ ਸਾਲ ਸੀਗੀ ਜੀ, ਅਤੇ ਇਸ ਤੋਂ ਇਲਾਵਾ ਦ੍ਰੋਪਦੀ ਜਿਹੜੀ ਆ ਪਤਨੀ ਭਾਗ ਸਿੰਘ, ਇਹ ਇਹ ਇਕਤਾਲੀ ਸਾਲ ਦੀ ਉਮਰ ਸੀਗੀ, ਹਿੰਮਤਪੁਰਾ। ਸੋ ਇਹਨਾਂ ਨੂੰ ਦੋ ਦੋ ਲੱਖ ਰੁਪਏ ਚੈੱਕ ਦਿੱਤੇ, ਬਾਕੀ ਜਿਹੜੇ ਫੱਟੜ ਹੋਏ ਸੀਗੇ ਉਹਨਾਂ ਨੂੰ ਉਸ ਹਿਸਾਬ ਦੇ ਨਾਲ ਰਕਮ ਜਿਹੜੀ ਆ ਉਹ ਦਿੱਤੀ ਗਈ ਹੈ। ਇਹ ਸਰਕਾਰ ਵੱਲੋਂ ਜਿਹੜਾ ਇਹ ਜਾਰੀ ਕੀਤਾ ਗਿਆ ਜੀ ਰਕਮ, ਕਿਉਂਕਿ ਬਹੁਤ ਹੀ ਜਿਹੜਾ ਗਰੀਬ ਪਰਿਵਾਰ ਹੁੰਦਾ ਉਹਦੇ ਲਈ ਉਮੀਦ ਹੁੰਦੀ ਹੈ ਕਿ ਮਨਰੇਗਾ 'ਚ ਕੰਮ ਕਰਕੇ ਘਰ ਦੀ ਰੋਟੀ ਰੋਜੀ ਚੱਲਦੀ ਹੈ, ਪਰ ਐਸੀ ਦੁਖਦਾਈ ਘਟਨਾ ਹੋ ਗਈ ਜਿਹਦੇ ਵਿੱਚ ਦੋ ਜਣਿਆਂ ਦੀ ਮੌਤ ਹੋ ਗਈ ਸੀਗੀ ਅਤੇ ਬਾਕੀ ਜਿਹੜੇ ਫੱਟੜ ਹੋਏ ਸੀ। ਸੋ ਇਹ ਮਾਲੀ ਮਦਦ ਜਿਹੜੀ ਹੈ ਕੀਤੀ ਗਈ ਹੈ। ਮੈਂ ਸਾਰੇ ਪਰਿਵਾਰਾਂ ਦੇ ਨਾਲ ਦੁੱਖ ਜ਼ਾਹਰ ਕਰਦਾ ਔਰ ਜਿਹੜੀ ਵੀ ਮਾਲੀ ਮਦਦ ਹੈਗੀ ਹੈ ਉਹ ਸਾਰਿਆਂ ਨੂੰ ਮੈਂ ਚੈੱਕ ਜਿਹੜੇ ਅੱਜ ਇੱਥੇ ਡਿਸਟਰੀਬਿਊਟ ਕੀਤੇ ਆ ਔਰ ਦੋ ਦੋ ਲੱਖ ਰੁਪਇਆ ਜਿਹੜਾ ਜੀ ਪਹਿਲਾਂ ਦੇ ਦਿੱਤਾ ਗਿਆ ਸੀਗਾ। ਸੋ ਇਹ ਸਾਰੀ ਮਾਲੀ ਮਦਦ ਜਿਹੜੀ ਹੈ ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ ਸਰਕਾਰ ਵੱਲੋਂ ਭੇਜੀ ਗਈ ਹੈ। ਔਰ ਬਾਕੀ ਵੀ ਜਿਹੜੇ ਫੱਟੜ ਹੋਏ ਸੀਗੇ, ਕਿਸੇ ਦੇ ਥੋੜ੍ਹੀ ਮੋਟੀ ਸੱਟ ਲੱਗੀ ਸੀ, ਹਰੇਕ ਨੂੰ ਜਿਹੜਾ ਚੈੱਕ ਉਹ ਅੱਜ ਉਹਨਾਂ ਦੇ ਸਪੁਰਦ ਕੀਤਾ ਗਿਆ।
ਐਮ ਐਲ ਏ ਗੁਰਦੇਵ ਸਿੰਘ ਜੀ ਦੇਵਮਾਨ ਵੱਲੋਂ ਸਾਡੇ ਪਿੰਡ ਨੂੰ ਪੰਜ ਲੱਖ ਰੁਪਏ ਦਾ ਚੈੱਕ ਦਿੱਤਾ ਗਿਆ ਅੱਜ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਮ ਐਲ ਏ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਪੰਜ ਲੱਖ ਰੁਪਏ ਦਾ ਚੈੱਕ ਦੇ ਕੇ ਪਿੰਡ ਦੀ ਵਿਕਾਸ ਲਈ ਸਾਨੂੰ ਪੰਜ ਲੱਖ ਰੁਪਏ ਦਾ ਚੈੱਕ ਦਿੱਤਾ ਅਤੇ ਅਸੀਂ ਇਸ ਪੰਜ ਲੱਖ ਰੁਪਏ ਨਾਲ ਪਿੰਡ ਦੇ ਵਿਕਾਸ ਦੇ ਜਿੰਨਾ ਵੀ ਸਾਡੇ ਤੋਂ ਹੋ ਸਕਦਾ ਹੈ ਉਹ ਕਰਾਂਗੇ। ਬਹੁਤ ਧੰਨਵਾਦ ਕਰਦੇ ਹਾਂ ਐਮ ਐਲ ਏ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਪੰਜ ਲੱਖ ਰੁਪਏ ਦੀ ਰਾਸ਼ੀ ਦਿੱਤੀ।
ਅੱਜ ਜੋ ਚੈੱਕ ਵੰਡੇ ਗਏ ਨੇ ਜੀ, ਇਹ ਸਾਡੇ ਸੱਤਵੇਂ ਮਹੀਨੇ ਤਿੰਨ ਤਰੀਕ 'ਚ ਇੱਕ ਹਾਦਸਾ ਹੋ ਗਿਆ ਸੀ ਟਰੈਕਟਰ ਨਾਲ। ਮਨਰੇਗਾ ਮਜ਼ਦੂਰ ਜੋ ਮੌਕੇ 'ਤੇ ਕੰਮ ਕਰ ਰਹੇ ਸੀ, ਉਹਨਾਂ ਨੂੰ ਟਰੈਕਟਰ ਨੇ ਕੁਚਲਤਾ ਸੀ, ਜਿਸ ਦੇ ਵਿੱਚ ਦੋ ਸਾਡੇ, ਇੱਕ ਹਿੰਮਤਪੁਰੇ ਤੋਂ, ਇੱਕ ਸਾਡੇ ਸਾਡੇ ਪਿੰਡੋਂ ਜਰਨੈਲ ਕੌਰ, ਉਹ ਡੈਥ ਹੋ ਗਈ ਸੀ ਦੋਨਾਂ ਦੀ, ਦੋ ਦੀ। ਉਹਦੇ ਸੰਬੰਧ ਦੇ ਵਿੱਚ ਅੱਜ ਜਿਹੜੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਦੀ ਮਾਲੀ ਮਦਦ ਕੀਤੀ ਗਈ ਹੈ। ਪਹਿਲਾਂ ਵੀ ਉਹਨਾਂ ਨੂੰ ਦੋ ਦੋ ਲੱਖ ਦੇ ਜਿਹੜੇ ਚੈੱਕ ਸੀ ਉਹ ਮਿਲੇ ਸੀਗੇ ਅਤੇ ਜ਼ਖਮੀਆਂ ਨੂੰ ਪੱਚੀ ਪੱਚੀ ਹਜ਼ਾਰ ਰੁਪਇਆ ਦਿੱਤਾ ਗਿਆ ਸੀਗਾ। ਹੁਣ ਅੱਜ ਐਮ ਐਲ ਏ ਸਾਹਿਬ ਸਰ ਗੁਰਦੇਵ ਸਿੰਘ ਦੇਵਮਾਨ ਨੇ, ਜੋ ਨਾਭੇ ਦੇ ਐਮ ਐਲ ਏ ਨੇ, ਵਿਧਾਇਕ ਨੇ ਇੱਥੋਂ, ਉਹਨਾਂ ਦੀ ਮਤਲਬ ਕੋਸ਼ਿਸ਼ ਸਦਕਾ ਅੱਜ ਫੇਰ ਇਹਨਾਂ ਨੂੰ ਦੋ ਦੋ ਲੱਖ ਦੇ ਚੈੱਕ ਦਿੱਤੇ ਗਏ ਨੇ ਔਰ ਜੋ ਜ਼ਖਮੀ ਸੀ ਉਹਨਾਂ ਦੀ ਮਾਲੀ ਮਦਦ ਕੀਤੀ ਗਈ ਹੈ। ਅਸੀਂ ਐਮ ਐਲ ਏ ਸਾਹਿਬ ਦੇ, ਸਰ ਭਗਵੰਤ ਮਾਨ ਸਾਹਿਬ ਦੇ, ਪੰਜਾਬ ਸਰਕਾਰ ਦੇ ਇਸ ਗੱਲੋਂ ਬਹੁਤ ਰਿਣੀ ਹਾਂ।
ਜੀ ਕੁਲਵੰਤ ਸਿੰਘ ਅਟਵਾਲ ਮੇਰਾ ਨਾਮ ਆ, ਮੇਘ ਕਲੋਨੀ ਤੋਂ ਮੈਂ ਸਰਪੰਚ ਬਣਿਆ।
ਟਰਾਂਸਫਰ ਹੋ ਗਈ
ਨਾ, ਆਪ ਬੈਂਕ ਖਾਤਾ ਪਤਾ ਤੈਨੂੰ ਕਿਹੜੇ ਬੈਂਕ?
ਸੋ ਸਾਡੇ ਨਗਰ ਦੇ ਬਹੁਤ ਸਾਰੇ ਕੰਮ ਹੋਣ ਵਾਲੇ ਆ।
ਹਜੇ ਸਾਈਨ ਨਹੀਂ ਅਪਡੇਟ ਹੋਏ, ਖਾਤੇ ਤਾਂ ਚੱਲਦੇ ਨੇ।
ਅੱਜ ਮੈਂ ਜਿਹੜਾ ਮੁੱਖ ਮੰਤਰੀ ਫੰਡ ਦੇ ਵਿੱਚੋਂ ਸਾਨੂੰ ਪੈਸਾ ਆਇਆ, ਸਾਡੇ ਦੇਵਮਾਨ ਐਮ ਐਲ ਏ ਸਾਹਿਬ ਨੇ ਸਾਨੂੰ ਜਿਹੜੇ ਚੈੱਕ ਦਿੱਤੇ ਨੇ, ਸੋ ਅਸੀਂ ਇਹਨਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ ਵੀ ਇਹ ਸਾਰਾ ਜਿਹੜਾ ਪੈਸਾ ਡਿਵੈਲਪਮੈਂਟ ਵਾਸਤੇ ਆਇਆ, ਅਸੀਂ ਡਿਵੈਲਪਮੈਂਟ 'ਤੇ ਖਰਚ ਕਰਾਂਗੇ।
ਇਹ ਸੈਕਟਰੀ ਨੂੰ ਦੇ ਦਿਓ, ਜੇ ਤੁਹਾਨੂੰ ਬੈਂਕ ਖਾਤਾ ਨੰਬਰ ਪੈਂਦਾ ਆਪ ਜਾ ਕੇ ਜਮ੍ਹਾਂ ਕਰਾ ਦਿਓ। ਨਾ ਉਹ ਤਾਂ ਸਾਈਨ
ਅਤੇ ਸਾਡੀਆਂ ਗਲੀਆਂ ਨਾਲੀਆਂ ਅਤੇ ਇੱਕ ਸਾਡਾ ਸੀਵਰੇਜ ਦਾ ਜਿਹੜਾ ਪਾਣੀ ਦਾ ਡੰਪ ਆ, ਉਹ ਅਸੀਂ ਜ਼ਰੂਰ ਬੇਨਤੀ ਕਰਾਂਗੇ ਐਮ ਐਲ ਏ ਸਾਹਿਬ ਨੂੰ ਵੀ ਉਹ ਸਾਡਾ ਜ਼ਰੂਰ ਹੱਲ ਕਰਾਇਆ ਜਾਵੇ। ਜਿੰਨਾ ਵੀ ਪੈਸਾ ਆਊਗਾ ਗ੍ਰਾਂਟ ਦਾ, ਅਸੀਂ ਸਾਰਾ ਅਸੀਂ ਆਪਦੇ ਨਗਰ ਦੇ ਉੱਤੇ ਖਰਚ
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮ?
ਸਾਡੇ ਪਾਣੀ ਦਾ ਹੀ ਆ ਮੇਨ ਮਸਲਾ, ਸਾਡਾ ਪਾਣੀ ਆ ਜਿਹੜਾ ਉਹ ਨਾਲੇ ਦੇ ਵਿੱਚ ਪਾਉਣ ਵਾਲਾ, ਉਹ ਸਾਡਾ ਪਾਣੀ ਦਾ ਸਾਰਾ ਡੰਪ ਸਾਰਾ ਰੁਕਿਆ ਹੋਇਆ।